ਲੋਕ ਸਭਾ ਚੋਣ 2024 ਪਾਰਲੀਮੈਂਟਰੀ ਕੰਸਟੀਟੂਐਂਸੀ ਸੰਗਰੂਰ 12 ਦਸੰਬਰ ਦੇ ਵਿੱਚ ਕੀਤੀ ਗਈ ਹੈ ਉਹਦੇ ਵਾਸਤੇ ਕੁਝ ਇਨਫਾਰਮੇਸ਼ਨ ਹੈਗੀਆਂ ਕਿਸ ਤਰ੍ਹਾਂ ਦੇ ਨਾਮੀਨੇਸ਼ਨ ਸ਼ੈਡਿਊਲ ਜਿਹੜਾ ਈਸੀਆਈ ਵੱਲੋਂ ਇਲੈਕਸ਼ਨ ਸ਼ੈਡਿਊਲ ਜਾਰੀ ਹੋਇਆ ਹੈ ਕਿਹੜੀ ਕਿਹੜੀ ਐਕਟੀਵਿਟੀਆ ਹੋ ਚੁੱਕੀ ਹੈ ਜਾਂ ਹੋਣ ਜਾ ਰਹੀ ਹੈ ਇਸ ਕਰਕੇ ਅਸੀਂ ਜਿਹੜਾ ਹੈਗਾ ਮੈਂ ਸੋਚਿਆ ਸੀਗਾ ਕਿ ਮੀਡੀਆ ਨਾਲ ਇੱਕ ਵਾਰ ਰੂਬਰੂ ਹੋ ਜਾਈਏ ਜਿਵੇਂ ਕਿ ਸਾਰੇ ਨੂੰ ਪਤਾ ਹੈ ਤੇ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਨਾਮੀਨੇਸ਼ਨ ਪ੍ਰੋਸੈਸ ਹੈ ਉਹ 7 ਮਈ ਤੋਂ ਸ਼ੁਰੂ ਹੋ ਜਾਏਗਾ 14 ਮਈ ਤੱਕ ਲਾਸਟ ਡੇਟ ਆਫ ਨਾਮੀਨੇਸ਼ਨ ਹੈ ਜਿਹੜੇ ਵੀ ਨਾਮਜ਼ਦਗੀ ਪੱਤਰ ਹੈਗੇ ਇਹ ਜਿਹੜੇ ਨੇ ਜਿਸ ਦਿਨ ਸਰਕਾਰੀ ਛੁੱਟੀ ਹੁੰਦੀ ਹੈ ਨੈਗੋਸ਼ੀਏਬਲ ਇਨਸਟਰੂਮੈਂਟ ਐਕਟ ਦੇ ਤਹਿਤ ਉਸ ਦਿਨ ਨਹੀਂ ਲਿੱਤੇ ਜਾਂਦੇ ਤੇ ਦੂਜੇ ਤੇ ਚੌਥੇ ਸੈਟਰਡੇ ਨੂੰ ਨਹੀਂ ਲਿੱਤੇ ਜਾਂਦੇ ਬਾਕੀ ਸਾਰੇ ਵਰਕਿੰਗ ਡੇਸ ਤੇ ਜਿਹੜਾ ਹੈਗਾ ਸੰਡੇ ਆਫ ਹੁੰਦਾ ਹੈ ਬਾਕੀ ਸਾਰੇ ਵਰਕਿੰਗ ਡੇਸ ਤੇ ਸਭ ਤੋਂ 14 ਦੇ ਵਿਚਕਾਰ ਜਿਹੜਾ ਹੈਗਾ ਨਾਮਜ਼ਦਗੀ ਪੱਤਰ ਲੈ ਜਾਣਗੇ ਇਸ ਤੋਂ ਬਾਅਦ ਸਕ੍ਰੂਟਨੀ ਹੁੰਦੀ ਹੈ ਜਿਹੜੇ ਨਾਮੀਨੇਸ਼ਨ ਪੇਪਰਸ ਕੈਂਡੀਡੇਟਸ ਵੱਲੋਂ ਦਿੱਤੇ ਜਾਂਦੇ ਉਹ ਸਕ੍ਰੂਟਨੀ ਜਿਹੜੀ ਹੈਗੀ 15 ਮਈ ਨੂੰ ਹੈ ਲਾਸਟ ਡੇਟ ਆਫ ਵਿத்ਡਰੋਅਲ ਆਫ ਕੈਂਡੀਡੇਟਸ ਜਿਹੜਾ ਹੈਗਾ 17 ਮਈ ਨੂੰ ਹੈ ਡੇਟ ਆਫ ਪੋਲ ਜਿਵੇਂ ਸਾਰਿਆਂ ਨੂੰ ਪਤਾ ਹੈ 1 ਜੂਨ ਹੈ ਤੇ ਜਿਹੜੀ ਵੋਟਾਂ ਦੀ ਗਿਣਤੀ ਹੈਗੀ ਉਹ 4 ਜੂਨ ਹੈ ਇਸ ਤੋਂ ਇਲਾਵਾ ਉਮੀਦਵਾਰ ਵੱਲੋਂ ਨਾਮਜ਼ਾਦਗੀ ਪੱਤਰ ਫਾਰਮ 2A ਉਸ ਦੇ ਵਿੱਚ ਭਰ ਕੇ ਦਿੱਤਾ ਜਾਂਦਾ ਹੈ ਤੇ ਐਫੇਡੇਵਿਟ ਜਿਹੜਾ ਹੈਗਾ ਫਾਰਮ 26 ਦੇ ਵਿੱਚ ਦਿੱਤਾ ਜਾਂਦਾ ਹੈ ਜਿਹੜਾ ਆਜ਼ਾਦ ਉਮੀਦਵਾਰ ਹੈ ਜਾਂ ਫਿਰ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਪਾਰਟੀ ਹੈ ਉਹ ਜਿਹੜੇ ਨੇ ਆਪਣੇ ਹਲਕੇ ਤੋਂ ਜਿਹੜਾ ਹੈਗਾ 10 ਵੋਟਰਾਂ ਦੀ ਜਿਹੜੀ ਹੈਗੀ ਉਹਨਾਂ ਨੂੰ ਪ੍ਰਪੋਜ਼ਰ ਚਾਹੀਦੇ ਹੁੰਦੇ ਆ। ਬਾਕੀ ਜਿਹੜੇ ਆਪਣੇ ਰਾਸ਼ਟਰੀ ਪਾਰਟੀ ਹੈ ਉੱਥੇ ਇੱਕ ਬੋਡਰ ਵੱਲੋਂ ਪ੍ਰਪੋਜ਼ਰ ਬਣਦਾ ਹੈ। ਜਿਹੜੇ ਨਾਮਜ਼ਦਗੀ ਫਾਰਮ ਹੈਗੇ 11 ਵਜੇ ਤੋਂ 3 ਵਜੇ ਤੱਕ ਅਲਾਉਡ ਹੈ। ਹਰ ਕੈਂਡੀਡੇਟ ਨਾਲ 4 ਬੰਦੇ ਹੋਰ ਨਾਲ ਆ ਸਕਦੇ ਨੇ ਯਾਨੀ 1 4 ਜੇ ਕੋਈ ਕਵਰਿੰਗ ਕੈਂਡੀਡੇਟ ਵੀ ਨਾ ਲਾਉਂਦਾ ਤੇ ਹਰ ਕੈਂਡੀਡੇਟ +4 ਹੁੰਦਾ ਜੇ ਕਵਰਿੰਗ ਕੈਂਡੀਡੇਟ ਹੈ ਤਾਂ ਉਹ ਵੀ ਨਾਲ ਆ ਸਕਦਾ 100 ਮੀਟਰ ਦੇ ਘੇਰੇ ਦਾ ਅਸੀਂ ਜਿਹੜਾ ਹੈਗਾ ਪ੍ਰਬੰਧ ਕਰ ਲਿਆ ਹੈ ਬੈਰੀਕੇਡਿੰਗ ਹੋਣੀ ਸ਼ੁਰੂ ਹੋ ਗਈ ਹੈ 100 ਮੀਟਰ ਦੀ ਡਿਮਾਰਕੇਸ਼ਨ ਹੋ ਗਈ ਹੈ ਔਰ ਜਿਹੜੀ ਹੈਗੀ ਇਨਰ ਸਿਕਿਉਰਿਟੀ ਆਊਟਰ ਸਿਕਿਉਰਿਟੀ ਇਹ ਵੀ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ ਜੇਕਰ ਕਿਸੇ ਵਿਅਕਤੀ ਨੂੰ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਦੀ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ ਤਾਂ ਬਰਖਾਸਤ ਕੀਤੇ ਜਾਣ ਦੇ 5 ਸਾਲ ਦੇ ਅੰਦਰ-ਅੰਦਰ ਚੋਣ ਲੜਨਾ ਜੇਕਰ ਉਹ ਚਾਹੁੰਦਾ ਹੈ ਤਾਂ ਉਸ ਵਿਅਕਤੀ ਨੂੰ ਪਹਿਲਾਂ ਕਮਿਸ਼ਨ ਨੂੰ ਇੱਕ ਪ੍ਰਮਾਣ ਪੱਤਰ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ ਕਿ ਉਸ ਦੀ ਬਰਖਾਸਤ ਕੀ ਭ੍ਰਿਸ਼ਟਾਚਾਰ ਅਤੇ ਦੇਸ਼ ਨਾਲ ਵਿਸ਼ਵਾਸਘਾਤ ਕਰਨ ਕਰਕੇ ਨਹੀਂ ਹੋਈ ਹੈ ਅਤੇ ਇਹ ਸਰਟੀਫਿਕੇਟ ਵੀ ਜਿਹੜਾ ਹੈਗਾ ਨਾਮਜ਼ਦਗੀ ਫਾਰਮ ਦੇ ਨਾਲ ਦਿੱਤਾ ਜਾਂਦਾ ਹੈ ਜੋ ਦੋ ਨਾਮਿਨੇਸ਼ਨ ਉੱਪਰ ਭਰਨਾ ਹੁੰਦਾ ਹੈ ਤਾਂ ਜੇਕਰ ਕਿਸੇ ਨੇ ਕੋਈ ਸਰਕਾਰੀ ਅਕੋਮੋਡੇਸ਼ਨ ਵਗੈਰਾ ਲਿੱਤਾ ਹੋਇਆ ਹੈਗਾ ਪੁਰਾਣਾ ਉਪਕਾਇਆ ਵਗੈਰਾ ਉਹ ਸਾਰੇ ਨੋਟਿਓ ਸਰਟੀਫਿਕੇਟ ਵੀ ਲੈ ਜਾਂ ਲੈਣੇ ਇਸ ਤੋਂ ਇਲਾਵਾ ਜਿਹੜੀ ਰੈਂਡਮਾਈਜ਼ੇਸ਼ਨ ਹੈ EVMs ਦੀ ਉਹ ਕੱਲ ਪਹਿਲੀ ਰੈਂਡਮਾਈਜ਼ੇਸ਼ਨ 2 ਮਹੀਨوں ਹੋ ਗਈ ਸੀਗੀ ਪੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੋਈ ਸੀਗੀ ਤੇ ਵੇਅਰ ਹਾਊਸ ਜਿਹੜਾ ਹੈਗਾ ਖੋਲ ਦਿੱਤਾ ਗਿਆ ਸਾਰੀ ਈਵੀਐਮਸ ਕੋ ਰੈਂਡਮਾਈਜ਼ੇਸ਼ਨ ਦੀ ਲਿਸਟ ਜਿਹੜੀ ਹੈਗੀ ਪੋਲਿੰਗ ਪਾਰਟੀਆਂ ਨੂੰ ਮੁਹੱਈਆ ਕਰਾਤੀ ਗਈ ਹੈ ਉਹ ਜਿਹੜੀਆਂ ਹੈਗੀਆਂ ਆਪਣੇ ਆਪਣੇ ਹਲਕੇ ਵਿੱਚ ਜਾਣ ਗਈਆਂ ਤੇ ਫਿਰ ਉਸ ਤੋਂ ਅੱਗੇ ਜਿਹੜੀ ਸੈਕੰਡ ਔਰ ਥਰਡ ਰੈਂਡਮਾਈਜ਼ੇਸ਼ਨ ਬਾਅਦ ਚ ਹੋਣੀ ਹੈ ਆਬਜ਼ਰਵਰਸ ਆਫ ਦੀ ਹਾਜ਼ਰੀ ਦੇ ਵਿੱਚ ਉਹ ਸਾਰੀ ਹੋਊਗੀ ਇਸ ਦੇ ਨਾਲ ਨਾਲ ਪੋਲਿੰਗ ਪਾਰਟੀਆਂ ਦੀ ਵੀ ਪੋਲਿੰਗ ਪਰਸਨਲ ਦੀ ਵੀ ਫਰਸਟ ਰੈਂਡਮਾਈਜੇਸ਼ਨ ਹੋ ਚੁੱਕੀ ਹੈ ਤੇ ਸਾਰੀ ਪੋਲਿੰਗ ਪਾਰਟੀਆਂ ਕਿਹੜੇ-ਕਿਹੜੇ ਹਲਕੇ ਵਿੱਚ ਕਿੰਨੇ ਬੰਦੇ ਜਾਣੇ ਹਨ ਕੌਣ-ਕੌਣ ਜਾਣੇ ਹੈ ਕਿ ਜਿਨ੍ਹਾਂ ਦੀ ਟ੍ਰੇਨਿੰਗ ਹੋਣੀ ਹੈ ਉਹ ਸਾਰੀ ਵੀ ਅਸੀਂ ਉਮੀਦਵਾਰ ਕਰਾਤੀਆਂ ਹੈਗੀਆਂ 5 ਮਈ ਨੂੰ ਜਿਹੜੀ ਹੈਗੀ ਟ੍ਰੇਨਿੰਗ ਆਫ ਪੋਲਿੰਗ ਪਾਰਟੀਆਂ ਸੰਡੇ ਨੂੰ ਜਾਣੀ ਕੀ ਹੋਣੀ ਹੈ ਜਨਰਲ ਕੈਟਾਗਰੀ ਦੇ ਉਮੀਦਵਾਰ ਵਾਸਤੇ 25000 ਰੁਪਏ ਦਾ ਸਿਕਿਉਰਿਟੀ ਡਿਪੋਜ਼ਿਟ ਹੁੰਦਾ ਹੈ ਤੇ ਜਿਹੜੇ ਰਿਜ਼ਰਵ ਕੈਟਾਗਰੀਜ਼ ਦੇ ਨੇ ਉਹਨਾਂ ਵਾਸਤੇ 12550% ਜਿਹੜਾ ਹੈ ਉਹ ਹੁੰਦਾ ਹੈ ਇਸ ਤੋਂ ਇਲਾਵਾ ਜਿਹੜੇ ਆਪਣੇ ਰਿਹਰਸਲ ਵੈਨਿਊ ਹੈਗੇ ਆਪਣੇ ਸੰਗਰੂਰ ਦੇ ਉਹ ਹੈਗੇ ਲਹਿਰਾ ਦੇ ਵਿੱਚ ਬਾਬਾ ਹੀਰਾ ਸਿੰਘ ਭੱਟਲ ਕਾਲਜ ਡੇੜਬਾ ਦੇ ਵਿੱਚ ਆਪਣਾ ਰਣਵੀਰ ਕਾਲਜ ਸੁਨਮ ਮਹਾਰਾਜਾ ਪੈਲੇਸ ਤੁਰੀ ਯੂਨੀਵਰਸਿਟੀ ਕਾਲਜ ਬੇਨੜਾ ਤੇ ਸੰਗਰੂਰ ਜਿਹੜਾ ਹੈਗਾ ਰੂਸਾ ਬਲਾਕ ਆਪਣਾ ਰਣਵੀਰ ਕਾਲਜ ਦੇ ਵਿੱਚ ਉੱਥੇ ਹੈ ਜਿਵੇਂ ਕਿ ਸੀਯੂ ਤੇ ਬੀਯੂ ਹੁੰਦੀ ਹੈ ਉਹ 20% ਐਕਸਟਰਾ ਹੁੰਦੀ ਹੈ ਤੇ 30% ਜਿਹੜੀ ਹੈਗੇ ਵੀਵੀਪੈਡ ਰਿਜ਼ਰਵ ਦੇ ਵਿੱਚ ਹੁੰਦੀ ਹੈ ਇਹ ਸਾਰੇ ਦੀ ਸਾਰੇ ਵੀ ਅਸੀਂ ਮਈਆ ਕਰਾਈ ਕਰਾ ਚੁੱਕੇ ਆਲਰੇਡੀ ਡੀਟੇਲ ਆਫ ਕਾਊਂਟਿੰਗ ਸੈਂਟਰ ਜਿਹੜੀਆਂ ਹੈਗੀਆਂ ਜਿਹੜੇ ਆਪਣੇ 6 ਹਲਕੇ ਨੇ ਉਹਨਾਂ ਦੀ ਕਾਊਂਟਿੰਗ ਇੱਥੇ ਹੋਣੀ ਹੈ ਬਾਕੀ ਜਿਹੜੇ 3 ਹੈਗੇ ਉਹ ਆਪਣੇ ਬਰਨਾਲੇ ਉਹਨਾਂ ਦੀ ਕਾਊਂਟਿੰਗ ਹੋਦੀ ਹੈ ਐਸਡੀ ਐਸਡੀ ਕਾਲਜ ਦੇ ਵਿੱਚ ਜਿਵੇਂ ਸਾਰਿਆਂ ਨੂੰ ਪਤਾ ਹੈ ਆਪਣੀ ਇੱਥੇ ਸਾਰੇ ਬਰਡਵਾਲ ਦੇ ਵਿੱਚ ਹੁੰਦੀ ਹੈ ਇਸ ਦੀ ਪ੍ਰਵਾਨਗੀ ਵੀ ਐਸਆਈ ਤੋਂ ਆ ਗਈ ਹੈ ਤੇ ਜਿਹੜੀ ਤਿਆਰੀਆਂ ਹੈਗੀਆਂ ਕਾਊਂਟਿੰਗ ਹਾਲ ਦੀ ਔਰ ਸਟਰੋਂਗ ਰੂਮਸ ਦੀ ਉਹ ਇਸ ਵੇਲੇ ਚੱਲ ਰਹੀਆਂ ਹੈਗੀਆਂ ਟੋਟਲ ਜਿਹੜੇ ਪੋਸਟਲ ਬੈਲੇਟ ਪੇਪਰ ਹੈਗੇ ਉਹਦੇ ਵਾਸਤੇ ਐਲੀਜੀਬਲ ਵੋਟਰ ਜਿਹੜੇ 12 ਡੀ ਫਾਰਮ ਦੇ ਤਹਿਤ ਹੈਗੇ ਉਹ ਹੈਗੇ 14819 ਤੇ ਸਾਰਿਆਂ ਨੂੰ 100% ਫਾਰਮ ਵੀ ਡਿਸਟ੍ਰੀਬਿਊਟ ਹੋ ਗਏ ਆ। ਪਾਰਲੀਮੈਂਟਰੀ ਕੌਨਸਟੀਟੂਐਂਸੀ ਦੀ ਗੱਲ ਕਰੀਏ ਤਾਂ ਫਿਰ ਪੋਲਿੰਗ ਸਟੇਸ਼ਨ ਜਿਹੜੇ ਨੇ 1765 ਨੇ ਜਿਦੇ ਵਿੱਚ ਇਸ ਵੇਲੇ ਤੱਕ 1555337 ਵੋਟਰਸ ਜਿਹੜੇ ਨੇ ਜਨਰਲ ਇਲੈਕਟਰ ਔਰ ਸਰਵਿਸ ਇਲੈਕਟਰ ਮਿਲਾ ਕੇ ਇਹ ਸਾਰਾ ਹੈਗਾ। 18 ਤੋਂ 19 ਏਜ ਗਰੁੱਪ ਜਿਹੜੇ ਨੇ ਫਸਟ ਟਾਈਮ ਵੋਟਰ ਆਪਾਂ ਜਿਨ੍ਹਾਂ ਨੂੰ ਕਹਿੰਦੇ 31641 ਹੈਗੇ। ਪੀ ਡਬਲਯੂ ਡੀ ਵੋਟਰਸ ਜਿਹੜੇ ਨੇ 10467 ਨੇ एनआरआई वोटर्स 36 ਨੇ 80 प्लस वोटर्स ਜਿਹੜੇ ਨੇ 32831 ਨੇ ਤੇ 100 प्लस वोटर्स ਆਪਣੇ ਪਾਰਲੀਮੈਂਟਰੀ ਕੌਨਸਟਿਟੂਐਂਸ ਤੋਂ ਸਹਾਈ ਦੇ ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਸੀਜ਼ਰ ਦੀ ਤੇ ਹੁਣ ਤੱਕ ਜਿਹੜੇ ਵੀ ਕਿਸੇ ਪਾਸੋਂ ਜਿੱਕਰ ਕੋਈ ਸਾਡੀ ਟੀਮਾਂ ਨੇ ਜਾਂ ਫਿਰ ਐਕਸਾਈਜ਼ ਦੀ ਟੀਮਾਂ ਨੇ ਕਿਸੇ ਨੇ ਉਹਨੂੰ ਕੁਆਂਟੀਫਾਈ ਕਰ ਲਈਏ ਕੈਸ਼ ਨੂੰ ਵੀ ਜਾਂ ਫਿਰ ਕਿਸੇ ਜੁਐਲਰੀ ਆਈਟਮਸ ਨੂੰ ਉਹ ਸਾਰਾ ਕੁਝ ਮਿਲਾ ਕੇ 12 ਕਰੋੜ 11 ਲੱਖ ਰੁਪਏ ਦੀ ਹਜ ਤੱਕ ਆਪਣੀ ਰਿਕਵਰੀਜ਼ ਆਸੀਜ਼ਰਸ ਜਿਹੜੇ ਨੇ ਹੋ ਚੁੱਕੇ ਨੇ ਲੌ ਐਂਡ ਆਰਡਰ ਦੇ ਪੱਖੋਂ ਟੋਟਲ ਆਰਮਸ ਜਿਹੜੇ ਨੇ ਲਾਇਸੈਂਸ ਹੋਲਡਰਸ ਆਪਣੇ ਜ਼ਿਲ੍ਹੇ ਦੇ 15327 ਨੇ ਜਿਦੇ ਟੋਟਲ ਨੰਬਰ ਆਫ ਆਰਮਸ ਹੈਗੇ 18139 ਜਿਦੇ ਵਿੱਚ 16909 ਡਿਪੋਜ਼ਿਟ ਹੋਣ ਤੱਕ ਹੋ ਚੁੱਕਿਆ ਮਤਲਬ 93.27% ਜਿਹੜਾ ਹੈਗਾ ਡਿਪੋਜ਼ਿਸ਼ਨ ਆਫ ਆਰਮਸ ਇਸ ਆਰਮਸ ਹੋ ਚੁੱਕਿਆ ਜਿਹੜੇ ਪ੍ਰੀਵੈਂਟਿਵ ਐਕਸ਼ਨਸ ਹੈਗੇ ਐਮਸੀਸੀ ਸ਼ੁਰੂ ਹੋਣ ਤੋਂ ਟੋਟਲ ਨੰਬਰ ਆਫ ਟ੍ਰਬਲ ਮੇਕਰ ਜਿਹਨੇ 162 ਨੇ 127 ਜਿਦੇ ਵਿੱਚੋਂ ਆਪਾਂ ਪ੍ਰੀਵੈਂਟਿਵ ਐਕਸ਼ਨ ਕਰ ਲਿਆ ਪਰਸਨ ਕੌਜ਼ਿੰਗ ਵਲਨਰੇਬਿਲਟੀ ਜਿਹੜੇ ਹੈਗੇ 82 ਨੇ ਪ੍ਰੀਵੈਂਟਿਵ ਐਕਸ਼ਨ 73 ਹੋ ਅਦਰ ਕੇਸਿਸ ਜਿਹੜੇ ਨੇ ਉਹਨਾਂ ਨੂੰ ਬਾਉਂਡ ਡਾਊਨ ਦੇ ਵਿੱਚ ਆਪ 315 ਬੰਦਿਆਂ ਨੂੰ ਉਹ ਵੀ ਕਰ ਲਿਆ ਹੈਗਾ ਪਾਰੋਲ ਜੰਪਰਸ ਜਿਹੜੇ ਨੇ ਉਹ ਵੀ ਜਿਹੜੇ ਹੈਗੇ ਉਹਦੇ ਚ ਸੱਤ ਜਿਹੜੇ ਨੇ ਅਰੈਸਟ ਵੀ ਹੋ ਚੁੱਕੇ ਆ ਤੇ ਨਾਨ ਅਵੇਲੇਬਲ ਵਾਰੈਂਟਸ ਜਿਹੜੇ ਸੀ ਕਿ ਉਹਦੇ ਵਿੱਚ 100 ਵਾਰੈਂਟਸ ਐਗਜ਼ੀਕਿਊਟ ਹੋ ਚੁੱਕੇ ਆ 5000 ਪੈਂਡਿੰਗ ਹੈ ਤੇ 107 ਸੀਆਰਪੀਸੀ ਦੇ ਤਹਿਤ ਇਸ ਵੇਲੇ ਤੱਕ 2711 ਦੀ ਕਾਰਵਾਈ ਹੋ ਚੁੱਕੀ ਹੈ 109 ਸੀਆਰਪੀਸ ਦਾ 78 ਤੇ ਕਾਰਵਾਈ ਹੋ ਚੁੱਕੀ ਹੈ 110 ਸੀਆਰਪੀਸੀ ਦੇ ਵਿੱਚ 188 ਤੇ ਕਾਰਵਾਈ ਹੋ ਚੁੱਕੀ ਹੈ ਤੇ ਇਹ ਸਾਰੀ ਜਿਹੜੀ ਹੈਗੀ ਬਰੀਫ ਦੇ ਵਿੱਚ ਜਾਣਕਾਰੀ ਸੀਗੀ ਜਿਹੜੀ ਦੀ ਕਾਪੀ ਹੈ ਉਹ ਅਸੀਂ ਤੁਹਾਨੂੰ ਮਹਿੰਆ ਕਰਾ ਦੇਵਾਂਗੇ ਜਿਸ ਕਰਕੇ ਤੁਹਾਨੂੰ ਪ੍ਰੈਸ ਨੋਟ ਵੀ ਜਿਹੜਾ ਹੈਗਾ ਤੇ ਰਿਲੀਜ਼ ਬੀਪੀਆਰਓ ਸਾਹਿਬ ਵੱਲੋਂ ਵੀ ਜਿਹੜਾ ਰਿਲੀਜ਼ ਕੀਤਾ ਜਾਵੇ ਸਰ ਕਵਰਿੰਗ ਸੈਂਟਰੀਟਿਸ ਮੇਥ 6 ਜਾਣੇ ਜਾ ਸਕਦੇ ਕਿਦਾ 1+4 1+4 ਕੈਂਡੀਡੇਟ 4 ਕਵਰਿੰਗ ਇਹ 2 ਹੋ ਗਿਆ ਨਾ 2+8 ਹੋ ਗਿਆ 10 ਬਣੇ ਟੋਟਲ ਹਰ ਬੰਦੇ ਹਰ ਕੈਂਡੀਡੇਟ ਦੇ ਨਾਲ 4 4 ਅਜਾ ਸਕਨ ਕੋਈ ਦੇਖੋ ਇਸ ਤਰ੍ਹਾਂ ਜੇਕਰ ਮੰਨ ਲਓ ਜਿਹੜਾ ਵੀ ਬੰਦਾ 3 ਵਜੇ ਤੱਕ ਨਾਮਜ਼ਦਗੀ ਪੱਤਰ ਲੈ ਕੇ ਰੂਮ ਦੇ ਵਿੱਚ ਆ ਗਿਆ ਜਿੱਥੇ ਨਾਮਨੇਸ਼ਨ ਪੇਪਰ ਆਪਾਂ ਜਮ੍ਹਾਂ ਕਰਾਣੇ ਆ ਸਾਰਿਆਂ ਦੀ ਐਂਟਰੀ ਉਸ ਵੇਲੇ ਹੋਏਗੀ ਉਸ ਤੇ ਵਾਸਤੇ ਵੀਡੀਓਗ੍ਰਾਫੀ ਹੁੰਦੀ ਹੈ ਘੜੀ ਦੇ ਨਾਲ ਜਿਹੜਾ ਹੈਗਾ ਲਗਾਤਾਰ ਉਹਦਾ ਚੱਲਦਾ ਰਹਿਣਾ ਟਾਈਮ ਸਟੈਂਪਿੰਗ ਹੁੰਦੀ ਹੈ ਜੋ ਵੀ 3 ਵਜੇ ਤੱਕ ਆ ਗਿਆ ਉਹਨਾਂ ਦੇ ਨਾਮਨੇਸ਼ਨ ਫਾਰਮ ਲੈ ਲੈ ਜਾਣਗੇ ਫਿਰ ਜਦੋਂ ਵੀ ਕੈਂਡੀਡੇਟ ਹੁੰਦਾ ਤਾਂ ਉਹਨਾਂ ਨੂੰ ਨਾਲ-ਨਾਲ ਲੈ ਰਹਾ ਹੈਗਾ ਏਵੈਲੂਏਸ਼ਨ ਹੋ ਜਾਂਦਾ ਹੈ ਅਸਲ ਨਾ ਜਮਾ ਕਰਨ ਦੀ ਕਿਸੇ ਨੂੰ ਰੈਲੈਕਸ਼ਨ ਹੈ ਜੀ ਇਹਦੇ ਤਹਿਤ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਹੈਗੀਆਂ ਜਿਹਦੇ ਤਹਿਤ ਅਸੀਂ ਜਿਹੜਾ ਹੈਗਾ ਐਗਜ਼ਾਮਿਨ ਕਰ ਰਹੇ ਹੈਗੇ ਕਾਫੀ ਸਾਰੀ ਐਪਲੀਕੇਸ਼ਨ ਸੀ ਸਾਡੇ ਕੋਲ ਆਈ ਹੈ ਅਸੀਂ ਪੁਲਿਸ ਤੋਂ ਜਿਹੜੀ ਹੈਗੀ ਥ੍ਰੈਟ ਪਰਸੈਪਸ਼ਨ ਵਗੈਰਾ ਉਹ ਸਭ ਕੁਝ ਲੈ ਰਹੇ ਆਂ ਤੇ ਜਿਹੜਾ ਸਾਨੂੰ ਅਪ੍ਰੋਪਰੀਏਟ ਲੱਗਦਾ ਹੈ ਉਸ ਦੇ ਤਹਿਤ ਅਸੀਂ ਜਿਹੜਾ ਹੈਗਾ ਉਹਨੂੰ ਐਗਜ਼ੈਂਪਸ਼ਨ ਕਰ